ਗਾਇਕ Hans Raj Hans ਕਾਂਗਰਸ ਪਾਰਟੀ ਸ਼ਾਮਲ ਹੋਏ ਨੇ। ਕਾਂਗਰਸ ਪਾਰਟੀ 'ਚ ਉਹ ਕਿਉਂ ਸ਼ਾਮਲ ਹੋਏ ਔਰ ਇਸ ਪਿੱਛੇ ਕੀ ਰਣਨੀਤੀ ਸੀ ਕਾਂਗਰਸ ਦੀ? ਸਾਡੇ ਨਾਲ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਪ੍ਰਧਾਨ ਨੇ। ਕੈਪਟਨ ਸਾਹਿਬ, ਹੰਸਰਾਜ ਹੰਸ ਸ਼ਾਮਲ ਹੋਏ ਨੇ, ਕਿਸ ਤਰ੍ਹਾਂ ਗੱਲਬਾਤ ਚੱਲ ਰਹੀ ਸੀ ਤੁਹਾਡੀ?
ਕੋਈ ਰਣਨੀਤੀ ਨਹੀਂ ਜਿਹੜੀ ਤੁਸੀਂ ਕਹਿ ਰਹੇ ਹੋ। It is a simple case of ਇੱਕ ਪੰਜਾਬੀ ਜਿਹਨੂੰ ਦੁੱਖ ਸੀ ਕਿ ਸਾਡੇ ਸੂਬੇ ਦੇ ਵਿੱਚ ਹੋ ਕੀ ਰਿਹਾ। ਉਹ ਸਮਝਦਾ ਸੀ ਕਿ ਮੈਂ ਇਹਦਾ ਇਹਦੇ 'ਚ ਕਿਹਦਾ ਸਾਥ ਦੇ ਕੇ ਇਹਦੇ 'ਚ ਹਿੱਸਾ ਪਾਵਾਂ ਕਿ ਪੰਜਾਬ ਇਸ ਔਖੀ ਘੜੀ ਚੋਂ ਲੰਘੇ ਔਰ ਨਿਕਲੇ, ਔਰ ਉਹਦੇ ਵਿੱਚ ਉਹਨਾਂ ਨੇ ਕਾਂਗਰਸ ਵੱਲ ਧਿਆਨ ਦਿੱਤਾ। ਕੁਝ ਦਿਨਾਂ ਤੋਂ ਸਾਡੀ ਗੱਲਬਾਤ ਇਹ ਮਿਲੇ ਸਾਨੂੰ ਔਰ ਅੱਜ ਸ਼ਾਮਲ ਹੋਏ ਨੇ। ਸਾਨੂੰ ਬਹੁਤ ਖੁਸ਼ੀ ਹੈ, ਕਾਂਗਰਸ ਪਾਰਟੀ ਨੂੰ ਇਹਦੇ 'ਚ ਤਾਕਤ ਮਿਲੂਗੀ ਔਰ ਮੈਂ ਆਸ ਕਰਦਾ ਕਿ ਐਸੇ ਹੀ ਹੋਰ ਲੋਕ ਸਾਡੇ ਨਾਲ ਜੁੜਨ ਤਾਂ ਕਿ ਇਸ ਇਸ ਸੂਬੇ ਨੂੰ ਅਸੀਂ ਇਸ ਔਖੀ ਘੜੀ ਵਿੱਚੋਂ ਜਿਹੜੇ ਅਕਾਲੀ ਦਲ ਬੀਜੇਪੀ ਦੀ ਹਕੂਮਤ ਨੇ ਪਾਇਆ, ਉਹਦੇ ਵਿੱਚੋਂ ਆਪਾਂ ਨਿਕਲੀਏ।
ਡਾਕਟਰ ਸਾਹਿਬ, ਮੈਂ ਸਵਾਲ ਇਸ ਲਈ ਪੁੱਛਿਆ ਕਿਉਂਕਿ ਦੁਆਬੇ 'ਚ ਪਿਛਲੀ ਵਾਰ ਦਲਿਤ ਭਾਈਚਾਰੇ ਨੇ ਤੁਹਾਨੂੰ ਵੱਡਾ ਝਟਕਾ ਦਿੱਤਾ ਸੀ, ਦੁਆਬੇ ਦੁਆਬੇ 'ਚ ਕਾਂਗਰਸ ਸੀਟਾਂ ਹਾਰ ਗਈ ਸੀ। ਕੋਈ ਫਰਕ ਪਏਗਾ ਹੰਸਰਾਜ ਦੇ ਹੰਸ ਦੇ ਆਉਣ ਨਾਲ?
ਨੈਚੁਰਲੀ ਪਏਗਾ, ਨੈਚੁਰਲੀ ਪਊਗਾ। ਇਹ ਵੀ ਵਾਲਮੀਕੀ ਭਾਈਚਾਰੇ ਦੇ ਨਾਲ ਸੰਬੰਧਿਤ ਨੇ, ਸੋ ਡੈਫੀਨਿਟਲੀ ਉਹਦੇ ਮੈਂ ਸਮਝਦਾ ਕਿ ਫੈਸਲਾ ਫਾਇਦਾ ਹੋਊ।
ਦਲਿਤ ਭਾਈਚਾਰਾ ਚੌਂਤੀ ਪਰਸੈਂਟ ਦੇ ਕਰੀਬ ਹੈ, ਇਹ ਤੋਂ ਜ਼ਿਆਦਾ ਹੀ ਆਬਾਦੀ ਹੈਗੀ ਪੰਜਾਬ ਦੇ ਅੰਦਰ। ਤੁਹਾਨੂੰ ਲੱਗਦਾ ਇਸ ਵਾਰ ਉਹ ਤੁਹਾਡੇ ਵੱਲ ਪੋਲਰਾਈਜ਼ ਹੋ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਵੀ ਇੱਕ ਵੱਡਾ ਫੈਕਟਰ ਆ?
ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਕਿ ਕਿੱਥੇ ਅੱਜ ਅੱਜ ਜੋ ਮੈਂ ਸਮਝਦਾ ਕਿ ਜਿੱਥੇ ਮੈਂ ਜਾਂਦਾ ਹਰ ਵੇਲੇ ਉਹ ਪਿਆਰ ਦਿੰਦੇ ਨੇ ਔਰ ਮੈਨੂੰ ਕਦੇ ਇਹ ਨਹੀਂ ਲੱਗੀ ਕਿ ਦਲਿਤ ਭਾਈਚਾਰਾ ਸਾਥੋਂ ਕਦੇ ਦੂਰ ਹੋਇਆ, ਚਾਹੇ ਉਹ ਆਦਿ ਧਰਮੀ ਹੋਣ, ਚਾਹੇ ਰਾਮਦਾਸੀ ਹੋਣ, ਚਾਹੇ ਵਾਲਮੀਕੀ ਹੋਣ, ਚਾਹੇ ਮਜ਼ਹਬੀ ਹੋਣ, ਸਾਰੇ ਹੀ ਸਾਡੇ ਨਾਲ ਤੁਰਦੇ ਆਏ ਨੇ, ਤੁਰੇ ਆਏ ਨੇ। ਐਂਡ ਮੈਂ ਸਮਝਦਾ ਕਿ ਸਾਡੇ ਇਸ ਚੋਣ ਵਿੱਚ ਜਿਹੜਾ ਪੰਜਾਬ ਦੇ ਭਵਿੱਖ ਦਾ ਚੋਣ ਹੈ, ਉਹ ਸਾਡੇ ਨਾਲ ਹੀ ਰਹਿਣਗੇ।
ਆਮ ਆਦਮੀ ਪਾਰਟੀ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ, ਖਾਸ ਤੌਰ ਤੇ ਮਾਲਵਾ ਖੇਤਰ ਦੇ ਅੰਦਰ ਜਿਹੜਾ ਤੁਹਾਡਾ ਆਪਣਾ ਏਰੀਆ, ਉਹਦੇ ਅੰਦਰ ਕਾਫੀ ਜ਼ਿਆਦਾ ਉਹ ਰੈਲੀਆਂ ਕਰ ਰਹੇ ਨੇ, ਲਗਾਤਾਰ ਕੰਮ ਕਰ ਰਹੇ ਨੇ?
ਉਹ ਕਰੀ ਜਾਣ, ਅਸੀਂ ਵੀ ਕਰ ਰਹੇ ਹਾਂ, ਉਹਦੇ 'ਚ ਕੋਈ ਅਸਰ ਨਹੀਂ ਹੈ। ਲੋਕ ਆਉਂਦੇ ਨੇ ਸੁਣਨ ਨੂੰ, ਲੋਕ ਆਉਂਦੇ ਨੇ ਭਗਵੰਤ ਮਾਨ ਦੇ ਜੋਕ ਜੋਕ ਸੁਣਨ ਵਾਸਤੇ, ਬਸ ਹੋਰ ਕੀ ਹੈ। ਲੋਕ ਜਿੱਥੇ ਤਾਈਂ ਆਪਣਾ ਭਵਿੱਖ ਸਮਝਦੇ ਨੇ, ਉਹ ਸਮਝਦੇ ਨੇ ਕਾਂਗਰਸ ਨਾਲ। ਆਖਿਰਕਾਰ ਮੇਰਾ ਪਿੰਡ ਵੀ ਉੱਥੇ ਹੀ ਪੈਂਦਾ ਬਠਿੰਡੇ 'ਚ। ਬਰਨਾਲਾ ਸਾਹਿਬ ਆ ਦੇਖੋ, ਆਪਣੇ ਕੇਵਲ ਜੀ ਖੜੇ ਨੇ, ਢਿੱਲੋਂ ਸਾਹਿਬ, ਇਹ ਵੀ ਬਰਨਾਲੇ ਦੇ ਵਿੱਚੋਂ ਨੇ। So this is all the Malwa region. ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ।
ਜੇ ਤੁਸੀਂ ਵੋਟਰਾਂ ਨੂੰ ਕਹਿਣਾ ਹੋਵੇ ਕਿ ਆਮ ਆਦਮੀ ਪਾਰਟੀ ਨੂੰ ਵੋਟ ਨਾ ਦਿਓ, ਉਹ ਤੁਹਾਨੂੰ ਵੋਟ ਦੇਣੇ, ਜਾਂ ਕਿਹੜੀਆਂ ਦੋ ਗੱਲਾਂ ਨੇ ਜਿਹੜੀਆਂ ਤੁਸੀਂ ਵੋਟਰਾਂ ਨੂੰ ਕਹਿਣਾ ਚਾਹੁੰਦੇ ਹੋ?
ਤਿੰਨ ਗੱਲਾਂ ਦੱਸਦਾ ਮੈਂ। ਪਹਿਲਾਂ ਤਾਂ ਇਹਨਾਂ ਕੋਈ ਚਿਹਰਾ ਨਹੀਂ ਹੈ, ਦੂਜਾ ਕੋਈ ਇਹਨਾਂ ਦੀ ਪਾਲਿਸੀਜ਼ ਨਹੀਂ, ਔਰ ਤੀਜਾ ਇਹਨਾਂ ਨੂੰ ਦਿੱਲੀ ਵੱਲ ਦੇਖੋ ਕਿ ਉੱਥੇ ਕੀ ਬੁਰਾ ਹਾਲ ਬਣਾ ਦਿੱਤਾ, ਉੱਥੇ ਗੰਦ ਇਕੱਠਾ ਹੋ ਰਿਹਾ ਹੈ। ਕਰਮਚਾਰੀਆਂ, ਸਫਾਈ ਕਰਮਚਾਰੀਆਂ ਨਾਲ ਵੀ ਸਮਝੌਤਾ ਨਹੀਂ ਕਰ ਸਕੇ। ਇਹ ਤਾਂ ਬਿਲਕੁਲ ਟੋਟਲ ਇਹ ਇਹੋ ਜਿਹੀ ਗਵਰਨਮੈਂਟ ਹੈ ਜਿਹੜੇ ਉੱਥੇ ਦਿੱਲੀ 'ਚ ਜਿਹਨੂੰ ਇਹ ਪਤਾ ਹੀ ਨਹੀਂ ਕਿ ਸਰਕਾਰ ਕੈਸੇ ਚਲਾਈ ਅਸੀਂ। ਉਰੇ ਆ ਕੇ ਸਾਡਾ ਪੰਜਾਬ ਦਸ ਸਾਲ ਤੱਕ ਅਕਾਲੀ ਬੀਜੇਪੀ ਨਾਲ ਡੁੱਬਿਆ, ਪੰਜ ਸਾਲ ਹੋਰ ਮਿਲ ਜਾਣ ਤਾਂ ਸਾਡਾ ਭੋਗ ਹੀ ਪੈ ਜਾਣਾ ਸਾਡੇ ਸੂਬੇ ਦਾ।
ਕੀ ਕਾਰਨ ਹੈਗਾ ਕਿ ਜਗਮੀਤ ਬਰਾੜ ਜਾਂ ਹੋਰ ਲੀਡਰ ਤੁਹਾਡੀ ਪਾਰਟੀ ਨੂੰ ਛੱਡਣ ਦਾ ਮਨ ਬਣਾ ਰਹੇ ਨੇ?
ਇਹ ਤਾਂ ਹੁਣ ਉਹਨਾਂ ਨੂੰ ਪੁੱਛੋ, ਮੈਂ ਕੀ ਕਹਿ ਸਕਦਾ। ਮੈਨੂੰ ਤਾਂ ਨਹੀਂ ਕੁਝ ਲੱਗਿਆ ਕਿ ਕੋਈ ਇੱਥੇ ਜਾਣ ਦੀ ਤਿਆਰੀ ਕਰ ਰਿਹਾ। ਇਹ ਤਾਂ ਸਿਰਫ ਜੋ ਉਹਨਾਂ ਨੇ ਬਿਆਨ ਇੱਕ ਦੋ ਦਿੱਤੇ ਨੇ, ਉਹਦੇ ਤੋਂ ਲੋਕ ਸ਼ਾਇਦ ਸਮਝਣ ਲੱਗ ਜਾਣ, ਲੇਕਿਨ ਹੋਰ ਕੋਈ ਨਹੀਂ ਜਾਣ ਨੂੰ ਤਿਆਰ ਇੱਥੋਂ। ਸਭ ਕਾਂਗਰਸ ਨੂੰ ਤਕੜਾ ਕਰਨ ਦੀ।
ਪਰ ਅਕਸਰ ਕੈਪਟਨ ਸਾਹਿਬ ਇਹ ਹੁੰਦਾ, ਜਦੋਂ ਤੁਸੀਂ ਪ੍ਰਧਾਨ ਬਣਦੇ ਹੋ ਤਾਂ ਵੱਡੇ ਪੱਧਰ ਦੇ ਉੱਤੇ ਆਉਂਦੇ ਨੇ, ਹੁਣ ਵੀ ਆ ਰਹੇ ਨੇ, ਖੈਰ ਓਨੇ ਵੱਡੇ ਲੀਡਰ ਹੋਰ ਵੀ ਆ ਸਕਦੇ ਨੇ ਆਉਣ ਵਾਲੇ ਦਿਨਾਂ ਦੇ ਅੰਦਰ ਕਾਂਗਰਸ।
ਵਿੱਚ ਲੱਗੇ ਹੋਏ ਨੇ। ਆਉਣਗੇ, ਜ਼ਰੂਰ ਆ ਸਕਦੇ ਨੇ ਔਰ ਆਉਣਗੇ ਵੀ, ਔਰ ਤੁਸੀਂ ਆਪ ਦੇਖੋਗੇ ਕੁਝ ਮਹੀਨਿਆਂ ਦੇ ਵਿੱਚ ਬਹੁਤ ਲੋਕਾਂ ਨੇ ਸਾਡੇ ਵੱਲ ਆ ਜਾਣਾ।
ਕੇਜਰੀਵਾਲ ਪੱਚੀ ਤਰੀਕ ਨੂੰ ਇੱਥੇ ਆ ਰਹੇ ਨੇ, ਤੁਹਾਡਾ ਕੀ ਟੇਕ ਹੈਗਾ?
ਜਾਏ, ਸ਼ੌਕ ਹੈ, ਡੈਮੋਕ੍ਰੇਸੀ ਹੈ, ਲੋਕ ਰਾਜ ਹੈ, ਮੁਲਕ ਜਿੱਥੇ ਮਰਜ਼ੀ ਕੋਈ ਜਾਏ। ਮੈਂ ਵੀ ਜਾ ਕੇ ਉੱਥੇ ਮਦਦ ਕਰਦਾ ਆਪਣੀ ਪਾਰਟੀ ਦੀ ਦਿੱਲੀ, ਇਹ ਕਿਉਂ ਨਾ ਆ ਕੇ ਉਰੇ ਕਰੇ ਕਰੇ।
ਤੁਸੀਂ ਜਾਟ ਮਹਾਸਭਾ ਦੇ ਆਲ ਇੰਡੀਆ ਲੀਡਰ ਹੋ, ਜਾਟਾਂ ਦਾ ਸੰਘਰਸ਼ ਚੱਲ ਰਿਹਾ ਹੈਗਾ ਹਰਿਆਣਾ ਦੇ ਅੰਦਰ, ਕਿਵੇਂ ਦੇਖ ਰਹੇ ਹੋ ਇਹਨੂੰ?
ਦੇਖੋ, ਹਰ ਇਨਸਾਨ ਨੂੰ ਆਪਣੇ ਮੰਗਾਂ ਵਾਸਤੇ ਹੱਕ ਹੈ ਲੜਨ ਦਾ। ਜਾਟ ਮਹਾਸਭਾ ਚਾਹੁੰਦੀ ਹੈ ਕਿ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਉੱਥੇ ਲਾਗੂ ਹੋਏ। ਇਹ ਉਹਨਾਂ ਦੀ ਪਾਰਟੀ ਨੇ ਅਪਰੂਵ ਕੀਤਾ। ਉਹ ਮੋਦੀ ਬੋਲਿਆ ਆਪਣੀ ਇਲੈਕਸ਼ਨ ਕੈਂਪੇਨ ਦੇ ਦੌਰਾਨ। ਇਹ ਬੀਜੇਪੀ ਨੇ ਵਾਜਪਾਈ ਜੀ ਦੇ ਸਮੇਂ ਰਾਜਸਥਾਨ 'ਚ ਕਰ ਦਿੱਤੀ। ਤਾਂ ਇਹ ਮੰਗ ਤਾਂ ਵਧੇਗੀ, ਇਹਦੇ 'ਚ ਕੋਈ ਡਾਊਟ ਨਹੀਂ ਹੈ। ਪਰ ਇਹ ਜਿਹੜਾ ਕੰਮ ਹੋ ਰਿਹਾ ਕਿ ਤੁਸੀਂ ਲੋਕਾਂ ਦੀ ਕੋਠੀ ਨੂੰ ਅੱਗ ਲਾ ਦਿਓ, ਬੱਸਾਂ ਨੂੰ ਲਾ ਦਿਓ, ਟਰੱਕਾਂ ਨੂੰ ਲਾ ਦਿਓ, ਇਹਦੇ 'ਚ ਮੈਂ ਸਮਝ
ਤੁਸੀਂ ਵੀ ਰਿਜ਼ਰਵੇਸ਼ਨ ਲਈ ਪੰਜਾਬ 'ਚ ਸੰਘਰਸ਼ ਕਰੋਗੇ ਜਾਟਾਂ ਲਈ? ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਸੰਘਰਸ਼ ਅਸੀਂ ਪੰਜਾਬ 'ਚ ਦੇਖ ਸਕਦੇ ਹਾਂ?
ਦੇਖੋ, we will not have anything which is violent. ਕੋਈ ਵਾਇਲੈਂਸ ਨਹੀਂ, ਵਾਇਲੈਂਸ ਦੀ ਜਗ੍ਹਾ ਨਹੀਂ ਹੈ ਇਸ 'ਚ। ਅਸੀਂ ਬਹੁਤ ਜ਼ਿਆਦਾ ਵਾਇਲੈਂਸ ਇਸ ਦੇਸ਼ 'ਚ ਦੇਖ ਰਹੇ ਹਾਂ ਹੁਣ। This must stop ਅਗਰ ਇਸ ਦੇਸ਼ ਨੇ ਅੱਗੇ ਵਧਣਾ ਹੈ। ਔਰ ਆਹ ਜਿਹੜੀ ਵਾਇਲੈਂਸ ਅੱਜ ਹੋਈ ਹੈ ਹਰਿਆਣੇ 'ਚ, it is very unfortunate. ਬਾਕੀ ਮੰਗਾਂ ਕੋਈ ਨਹੀਂ ਰੋਕੇਗਾ, ਮੰਗਾਂ ਆਪਣੀਆਂ ਰੱਖੋ। ਔਰ ਇੱਥੇ ਨਹੀਂ ਹੋ ਸਕਦਾ ਪੰਜਾਬ 'ਚ, ਕਿਉਂਕਿ ਇਹ ਜਿਹੜੀ ਮੰਗ ਹੈ ਨਾ ਰਿਜ਼ਰਵੇਸ਼ਨ ਦੀ, ਇਹ ਪਹਿਲਾਂ ਇੰਪਰੂਵ ਅਪਰੂਵ ਹੋਣੀ ਹੋਏਗੀ ਸਟੇਟ ਕੈਬਨਿਟ ਚੋਂ, ਸਟੇਟ ਅਸੈਂਬਲੀ ਚੋਂ। ਹਰਿਆਣੇ ਨੇ ਪਾਸ ਕਰ ਦਿੱਤੀ, ਇਹ ਪ੍ਰਕਾਸ਼ ਸਿੰਘ ਬਾਦਲ ਨਹੀਂ ਕਰ ਰਿਹਾ। ਤੋ ਇਹ ਤੇ ਤੇ ਜਦ ਤੋਂ ਇਹ ਪਾਸ ਨਹੀਂ ਹੁੰਦੀ, ਉਦੋਂ ਤਾਈਂ ਨਹੀਂ ਹੋ ਸਕਦੀ।
ਜੋ ਪਟਿਆਲਾ ਕੋਰਟ 'ਚ ਹੋਇਆ, ਜੋ ਜੇਐਨਯੂ 'ਚ ਹੋ ਰਿਹਾਗਾ, ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋਵੋਗੇ? ਕੀ ਹੋ ਰਿਹਾ ਇਸ ਦੇਸ਼ ਦੇ ਅੰਦਰ?
ਇਹ ਮਾੜੀਆਂ ਗੱਲਾਂ ਨੇ ਨਾ। ਪਟਿਆਲਾ ਕੋਰਟ 'ਚ, ਸੁਪਰੀਮ ਕੋਰਟ ਦੇ ਵਿੱਚ ਵੀ ਗਾਲਾਂ ਕੱਢੀਆਂ ਨੇ ਲੋਕਾਂ ਨੇ। This is not a way to go. ਤੁਸੀਂ ਆਪਣੇ ਇੰਸਟੀਟਿਊਸ਼ਨਸ ਨੂੰ ਖਰਾਬ ਕਰ ਰਹੇ ਹੋ। ਕੋਰਟਸ ਦੇ ਵਿੱਚ ਤੁਸੀਂ ਅਗਰ ਇਹ ਕਰਨ ਲੱਗ ਜਾਓ, ਪਟਿਆਲਾ ਹਾਊਸ ਕੋਰਟ ਦਿੱਲੀ ਦੇ ਵਿੱਚ ਜਾਂ ਤੁਸੀਂ ਸੁਪਰੀਮ ਕੋਰਟ ਕਰ ਦੋ, these are not things that are
ਕੁਝ ਕੁਝ ਲੋਕ ਕਹਿੰਦੇ ਨੇ ਆਰਐਸਐਸ ਦੇ ਪਿੱਛੇ ਆ ਗਈ, ਕੁਝ ਐਲੀਗੇਸ਼ਨ ਲਾਉਂਦੇ ਨੇ ਕਿ ਆਰਐਸਐਸ ਇਹ ਸਾਰਾ ਕੁਝ ਕਰਵਾ ਰਹੀ ਹੈ।
hundred percent ਉਹੀ ਕਰਾ ਰਹੀ ਹੈ, ਹੋਰ ਕੌਣ ਕਰਾ ਰਿਹਾ? ਪਹਿਲਾਂ ਕਿਉਂ ਨਹੀਂ ਹੁੰਦਾ ਸੀ? ਜਦੋਂ ਯੂਪੀਏ ਗਵਰਨਮੈਂਟ ਸੀ, ਕਦੇ ਝਗੜਾ ਹੋਇਆ ਹੈ? ਜਾਂ ਇਹੀ ਕਰਾ ਰਹੀ ਹੈ ਆਰਐਸਐਸ? ਇਹ ਸਭ ਗੁੰਡਿਆਂ ਦੀ ਟੋਲੀ ਇਕੱਠੀ ਹੋਈ ਹੋਈ ਹੈ ਜਿਹੜੀ ਇਹੀ ਜਿਹੀ ਗੱਲਾਂ ਕਰਦੀ ਹੈ। We are not for it at all.
ਇਹ ਸਨ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਹੰਸਰਾਜ ਦੇ ਪਾਰਟੀ ਜੁਆਇਨ ਕਰਨ ਨਾਲ ਪਾਰਟੀ ਮਜ਼ਬੂਤ ਹੋਏਗੀ ਔਰ ਉਹਨਾਂ ਦਾ ਕਹਿਣਾ ਕਿ ਜੋ ਜੇਐਨਯੂ ਦੇ ਅੰਦਰ ਹੋਇਆ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਿੱਲੀ 'ਚ, ਔਰ ਜੋ ਪਟਿਆਲਾ ਹਾਊਸ ਕੋਰਟ 'ਚ ਹੋਇਆ, ਇਹ ਬਹੁਤ ਮੰਦਭਾਗਾ ਔਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਬੀਜੇਪੀ ਸਮਰਥਕ ਲੋਕਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਨਿਊਜ਼, ਚੰਡੀਗੜ੍ਹ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ A B P Sanjha।